ਸਰਜੀਤ ਕੇ ਕਣ ਹੋਣਾ ਜਾਂ ਸੱਤ ਲੱਖ ਦਾ ਰੌਲਾ ਹੋਵੇ ਜਾਂ ਸੱਤ ਸੌ ਰੁਪਈਆ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਆਓ ਭਾਈ।
ਵੀਰੇ ਸੇਵਾਦਾਰਾਂ ਨੂੰ ਬੇਨਤੀ ਆ, ਬਰਤਨ ਵਾਲੇ ਬਰਤਨ ਸਾਫ਼ ਕਰ ਦੇਣ।
ਬਾਹਰਲੇ ਦੇਸ਼ 'ਚ ਮੁੰਡਾ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਭਾਂਡੇ ਵਾਲੇ ਸੇਵਾਦਾਰ ਉੱਤੇ ਭਾਂਡੇ ਸਾਫ਼ ਕਰੋ।
ਆ ਜਾ ਕਰੋ ਭਾਈ।
ਬਾਹਰਲੇ ਦੇਸ਼ ਦੇ ਕਣ ਹੋਣਾ, ਪੁੱਛਣ ਵਾਸਤੇ ਹੋਣਾ।
ਹਾਜ਼ਰ ਨੇ ਜੀ।
ਸੱਤ ਲੱਖ ਦਾ ਕੀ ਰੌਲਾ ਪੈ ਗਿਆ ਮਾਤਾ? ਸਰਜੀਤ ਕੌਣ ਹੈ? ਤੁਸੀਂ ਹੋ? ਚੱਲ ਬਾਬਾ ਓਏ। ਮਾਤਾ ਸਰਜੀਤ ਕੌਣ ਹੈ? ਹੈ ਮਾਤਾ ਤੁਸੀਂ ਹੋ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਛਿੰਦਰ ਕੌਣ ਦੀ? ਤੁਹਾਡੇ ਛਿੰਦਰ ਕੌਣ ਸੀ? ਤੁਹਾਡੇ ਛਿੰਦਰ ਕੌਣ ਸੀ? ਕੋਠੀ ਚੌਥੀ ਤਾਂ ਨਹੀਂ ਬਦਲਦੀ? ਕੇਸ ਦੋ ਕਿਹਦੇ ਲੱਗੇ? ਚੱਲ ਬਾਬਾ ਓਏ।
ਆ ਜਾ ਬਈ।
ਕੇਸ ਦੋ ਲੱਗੇ ਮਾਤਾ। ਜਗਰਾਤਾ ਮਾਤਾ ਦਾ ਕਿਹਨੇ ਸੁੱਖਿਆ? ਥੋਨੇ ਸੁੱਖਿਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਵੀਹ ਬਾਈ ਚੌਵੀ ਛੱਬੀ ਅਠਾਈ ਬੱਤੀ, ਬਾਹਠ ਲੱਖ ਰੁਪਈਆ ਕਿੱਥੇ ਆ? ਢਾਈ ਕਿੱਲੇ ਜ਼ਮੀਨ ਦੇ ਲੈਣ ਨੂੰ ਕੌਣ ਕਹਿੰਦਾ? ਤਾਂ ਹੀ ਪੁੱਛਿਆ ਮਾਤਾ ਬਾਹਠ ਲੱਖ ਰੁਪਈਆ ਕਿੱਥੇ ਆ? ਚੱਲ ਬਾਬਾ ਓਏ।
ਆ ਤੇਰੇ ਵਰਗੇ ਮਿੱਠੜੇ ਕਿਸੇ ਦੇ ਬੋਲ ਨਹੀਂ ਹੋਣੇ, ਮੇਰਾ ਸਾਜ਼ ਤੋੜਦਾ ਟੁਕੜੇ ਕਿਸੇ ਤੋਂ ਤੋੜ ਨਹੀਂ ਹੋਣੇ, ਸਾਜ਼ ਤੋੜਦਾ ਟੁਕੜੇ ਕਿਸੇ ਤੋਂ ਤੋੜ ਨਹੀਂ ਹੋਣੇ।
ਤੁਹਾਡੇ ਸਾਢੇ ਤਿੰਨ ਕਿੱਲੇ ਕਿੱਥੇ ਨੇ ਮਾਤਾ ਜ਼ਮੀਨ ਦੇ? ਹੈ ਮਾਤਾ, ਫਗਵਾੜੇ ਨੇ ਤੁਹਾਡੇ ਸਾਢੇ ਤਿੰਨ ਕਿੱਲੇ ਨੇ। ਇੱਕ ਦੋ ਤਿੰਨ, ਦੋ ਥੋਂ ਤੇ ਤੁਹਾਡੀ ਜ਼ਮੀਨ ਤੀ ਥੋੜੀ ਥੋੜੀ ਉਹ ਵੇਚਤੀ, ਵੇਚਤੀ ਮਾਤਾ। ਇੱਕ ਦੋ ਤਿੰਨ, ਇੱਕ ਦੋ ਤਿੰਨ ਮਾਤਾ, ਤਿੰਨ ਜਣਿਆਂ ਤੇ ਪਰਚਾ ਕਿਤੇ ਕਰਾਤਾ? ਥੋਨੇ ਕੋਈ ਤਿੰਨ ਜਣਿਆਂ ਤੇ ਪਰਚਾ ਤਾਂ ਨਹੀਂ ਕਰਾਤਾ?
ਜੈ।
ਤੁਹਾਡੀ ਕੋਠੀ ਦੇ ਵਿੱਚ ਡਰਾਇੰਗ ਰੂਮ ਦੇ ਖੱਬੇ ਪਾਸੇ ਕਮਰਾ ਬਣਿਆ ਹੋਇਆ ਸੀ, ਉਹਦੇ ਵਿੱਚ ਝਟਪਟ ਬੰਦੇ ਵਾੜਤੇ, ਹੁਣ ਕਿਹਨੇ ਵਾੜਤੇ? ਚੱਲ ਬਾਬਾ ਓਏ।
ਆ ਜਾ ਬਈ।
ਰੋਡ ਤੋਂ ਡੇਢ ਕਿੱਲਾ ਹਟ ਕੇ ਸੱਜੇ ਹੱਥ ਇੱਕ ਸਕੂਲ ਬਣਿਆ ਹੋਵੇ, ਉਹਦੇ ਤੇਰਾਂ ਕਮਰੇ ਹੁਣ ਕਿਰਾਏ ਤੇ ਦੇਣ ਵਾਸਤੇ, ਉਹ ਲੈਣ ਨੂੰ ਕੌਣ ਕਹਿੰਦਾ ਤੀ? ਚੱਲ ਬਾਬੇ ਓਏ।
ਆ ਜਾ ਬਈ।
ਪੰਜ, ਉਹ ਕਿਸੇ ਪ੍ਰਿੰਸੀਪਲ ਦੀ ਜਗ੍ਹਾ ਤੀ, ਉਹ ਦੋ ਜਣਿਆਂ ਦੇ ਨਾਂ ਤੀ। ਇੱਕ ਦੋ ਤਿੰਨ, ਉਹਦੇ ਲਵੇ ਪੌਣੇ ਦੋ ਕਿੱਲੇ ਹੋਰ ਪਏ ਤੇ ਦੋ ਆ ਕਹਿੰਦੇ ਤੀ ਦੇ ਦਾਂਗੇ ਗਿਆਨੀ ਜਾਂ ਪ੍ਰਾਪਰਟੀ ਡੀਲਰ ਦੀ। ਚੱਲ ਬਾਬਾ ਓਏ।
ਹੋ ਪਾਉਣੇ ਲਾਉਣ ਵਾਲਿਆਂ ਦੇ ਕਈ ਰੰਗ ਨੇ, ਕੱਢਦੇ ਨੇ ਗਾਲਾਂ ਕਈ ਜਾਂਦੇ ਸੰਗ ਨੇ।
ਹਾਂ, ਹੱਕ ਲਾ। ਜਿਹੜੇ ਮਾਤਾ ਤੂੰ ਤਿੰਨ ਦਿਲ ਚ ਕੰਮ ਸੋਚ ਕੇ ਆਈਆਂ, ਜੇ ਸਪੂਰਨੇ ਹੋ ਜੇ,
ਜਮਨਾ ਨਗਰ ਤੋਂ ਅਸ਼ੋਕ ਨਈਅਰ ਜੀ ਆਪਣਾ ਸਨਮਾਨ ਲੈ ਜਾਓ ਭਾਈ।
ਜੇ ਕਿਰਪਾ ਹੀ ਹੋ ਜੇ, ਰੰਗਲ ਮੰਗਲੇ ਹੋ ਜੇ।
ਜਮਨਾ ਨਗਰ ਤੋਂ
ਚੱਲ ਓਏ ਫਕਰਾ, ਦੇਖੀਏ ਕੀ ਕਹਿੰਦਾ।
ਹੋ ਕਿਸੇ ਦੀ ਤਾਂ ਪਾਉਣ ਦਾ ਪਤਾ ਨਹੀਂ ਲੱਗਦਾ, ਕੋਈ ਪਾਉਣ ਲਾ ਕੇ ਸਾਜੀਆਂ 'ਚ ਵੱਜਦਾ।
ਕੋਈ ਪਾਉਣ ਲਾ ਕੇ ਸਾਜੀਆਂ ਤੇ ਵੱਜਦਾ, ਕੋਈ ਪਾਉਣ ਲਾ ਕੇ ਸਾਜੀਆਂ ਤੇ ਵੱਜਦਾ।
ਅਸੀਂ ਤੇ ਲਾਏ ਨੇ, ਪੀੜੀਆਂ ਤੇ ਲਾਏ ਨੇ, ਸਰੀਰ ਸਾਈਂ।
ਐਂ ਦੱਸ ਮਾਤਾ, ਇੰਗਲੈਂਡ ਕੌਣ ਗਿਆ ਹੋਇਆ ਹੈ ਮਾਤਾ? ਤਿੰਨ ਜਣਿਆਂ ਦਾ ਵੀਜ਼ਾ ਤਾਂ ਨਹੀਂ ਲੱਗ ਗਿਆ? ਤੁਹਾਡੇ ਪਰਿਵਾਰ 'ਚ ਤਿੰਨ ਜਣਿਆਂ ਦਾ ਵੀਜ਼ਾ ਤਾਂ ਨਹੀਂ ਲੱਗ ਗਿਆ?
ਸਾਮਰ ਸਾਮਰ ਵੀਰ,
ਤੁਹਾਡੇ ਘਰ ਵਾਲਾ ਵੀ ਕੋਈ ਬਾਹਰਲੇ ਦੇਸ਼ ਗਿਆ ਹੋਇਆ ਤੇ? ਇੱਕ ਦੋ ਤਿੰਨ ਚਾਰ ਪੰਜ ਛੇ, ਛੱਬੀ ਦਿਨ ਕੌਣ ਲਾ ਗਿਆ?
ਰਾਜੂ ਫੋਟੋਗ੍ਰਾਫਰ ਕਿੱਥੇ ਆ ਮੇਰਾ ਵੀਰ?
ਛੱਬੀ ਦਿਨ ਬਾਹਰਲੇ ਦੇਸ਼ ਚੋਂ ਕੌਣ ਲਾ ਗਿਆ?
ਰਾਜੂ ਫੋਟੋਗ੍ਰਾਫਰ ਦੀ ਫੋਟੋ ਕਰਾ ਦਿਓ। ਰਾਜੂ ਫੋਟੋਗ੍ਰਾਫਰ ਮੇਰਾ ਵੀਰ ਜਿੱਥੇ ਵੀ ਆਵਾਜ਼ ਸੁਣਦਾ ਪਹੁੰਚੇ ਅੱਗੇ।
ਰਾਜੂ
ਚੱਲੀ ਬਾਬਾ।
ਆ ਜਾ ਬਈ।
ਓ ਜੀਵ ਸੋਹਣਿਆ।
ਮਾਤਾ ਗੁਪਤੀ ਰੱਖ ਲਈਏ ਕਿ ਦੱਸ ਦਈਏ? ਚੱਲ ਓਏ ਫਕਰਾ ਕਹਿੰਦਾ ਕੀ ਆ?
Baba Pala Ji Kularan Wale,
ਰਸਤਾ ਛੱਡ ਦਿਓ।
ਜੈ ਪੀਰਾਂ ਦੀ ਭਗਤੋ।